ਵਟਨਾ ਸਾਹਿਬ ਸ਼ਤਾਬਦੀ ਮਨਾਈ ਜਾਂ ਹਜੂਰ ਸਾਹਿਬ ਸ਼ਤਾਬਦੀ ਮਨਾਈ ਤੇ ਉਤੋਂ ਦੀਆਂ ਸਰਕਾਰਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ ਪਰ ਪੰਜਾਬ ਦੀ ਸਰਕਾਰ ਤਾਂ ਸਾਨੂੰ ਸਿਕਿਉਰਟੀ ਵੀ ਨਹੀਂ ਮਹੱਇਆ ਕਰਵਾ ਸਕੀ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਜਿੱਨਾ ਉਪਰਾਲਾ ਉੱਤੇ ਕੀਤਾ ਤੁਸੀਂ ਕੋਰੀਡੋਰ ਬਣਾਉਣ ਦਾ ਧੰਨਵਾਦ ਆ ਤੁਹਾਡਾ ਉਥੋਂ ਦੀ ਪਾਕਿਸਤਾਨ ਦੀ ਸਰਕਾਰ ਦਾ ਵੀ ਤੇ ਇੰਡੀਆ ਦੀ ਸਰਕਾਰ ਦਾ ਵੀ ਪਰ ਪਾਸਪੋਰਟ ਦੀ ਸ਼ਰਤ ਭਾਰਤ ਸਰਕਾਰ ਤੁਰੰਤ ਖਤਮ ਕਰੇ ਇੱਕ ਐਮਪੀ ਬਣੀਆ ਨਵੀਂ ਉਹ ਕਲਾਕਾਰ ਆ ਤੇ ਉਹਨੇ ਕਲਾਕਾਰੀ ਵੀ ਦਿਖਾ ਲੈਣੀ ਸ਼ੁਰੂ ਕਰ ਦਿੱਤੀ ਆ ਤੇ ਮੈਂ ਸਮਝਦਾ ਉਹ ਕਿਤੇ ਭਾਜਪੀ ਨੂੰ ਨਾ ਕਲਾਕਾਰ ਬਣ ਕੇ ਉਹਨਾਂ ਨੂੰ ਨਾ ਕਿਤੇ ਵੱਡਾ ਦੁੱਖ ਦਾ ਕਾਰਨ ਬਣ ਜਾਏ ਰੋਜ਼ ਕੋਈ ਨਾ ਕੋਈ ਨਵੀਂ ਗੱਲ ਕਰਦੀ ਆ ਇੱਕ ਪਿੱਛੇ ਫਿਲਮ ਰਿਲੀਜ਼ ਕੀਤੀ ਆਪਣੇ ਕਰਨ ਦਾ ਇਹਨ ਜਤਨ ਕੀਤਾ ਉਹ ਫਿਲਮ ਸੀ ਐਮਰਜੈਂਸੀ ਅਸੀਂ ਕਦੇ ਵੀ ਕਿਸੇ ਦਾ ਕੋਈ ਬਣਾਵੇ ਕੋਈ ਵਿਰੋਧ ਨਹੀਂ ਕਰਦੇ ਪਰ ਉਹਦੇ ਵਿੱਚ ਜਿਹੜਾ ਕਰਨਾਤਮਕ ਤੌਰ ਦੇ ਉੱਤੇ ਦੇਖੋ 75 ਦੇ ਵਿੱਚ ਐਮਰਜੈਂਸੀ ਲੱਗੀ 77 ਦੇ ਵਿੱਚ ਉਹ ਖਤਮ ਹੋ ਗਈ ਤੇ ਉਹਦੇ ਵਿੱਚ ਪੰਜਾਬ ਦੇ ਸਿੱਖਾਂ ਨੇ ਤੇ ਖਾਸ ਕਰਕੇ ਸ਼੍ਰੋਮਣੀ ਕਾਲੀ ਦਲ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਸੋ ਇਹ ਤਾਂ ਮੇਰਾ ਖਿਆਲ ਤਾਂ ਜੰਮੀ ਵੀ ਨਹੀਂ ਹੋਣੀ ਤੇ ਉਹਦੇ ਵਿੱਚ ਟ੍ਰੇਲਰ ਕੀ ਦੇ ਰਹੀ ਆ ਇਹ ਜੇ ਫਿਲਮ ਚੱਲ ਪਈ ਪੰਜਾਬ ਦੇ ਵਿੱਚ ਤੇ ਬਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਅੱਜ ਦੇ ਇਸ ਜੈਕਟਿਵ ਦੇ ਵਿੱਚ ਇਹ ਵੀ ਫੈਸਲਾ ਹੋਇਆ ਕਿ ਇਹਨੂੰ ਕਿਸੇ ਵੀ ਸ਼ਰਤ ਤੇ ਚੱਲਣ ਨਹੀਂ ਦੇਣਾ ਪੰਜਾਬ ਦੇ ਨਾਲ ਸੰਬੰਧਿਤ ਜੇ ਕੋਈ ਫਿਲਮ ਆਉਂਦੀ ਪਿੱਛੇ ਆਪਣਾ ਪੰਜਾਬ ਆਇਆ ਜਾਂ ਹੁਣ ਆ ਪਿੱਛੇ ਜਿਹੜੀ ਸਾਡੇ ਬਹੁਤ ਸਤਿਕਾਰਯੋਗ ਖਾਲੜਾ ਸਾਹਿਬ ਤੇ ਬਣੀ ਇੱਕ ਫਿਲਮ ਉਸ ਫਿਲਮ ਦੇ ਉੱਤੇ ਦਾ ਕਟ ਮਾਰਨ ਨੂੰ ਤਿਆਰ ਹੋ ਗਿਆ ਦਵਾ ਦਾ ਮਦਵਾ ਦਾ ਮਦਵਾ ਦਾ ਤੇ ਇਹ ਇਹ ਜਿਹੜੀ ਐਮਪੀ ਸਭਾ ਨੂੰ ਇਹਨੂੰ ਦਬਾ-ਦਬ ਹਰੀ ਡਿਵੀਡੈਂਡਸ ਦੇਤੀ ਕਿ ਇਹ ਜਿਹੜੀ ਮर्यादा ਤੋਂ ਉੱਟ ਚੁਣਿਆ ਤਾਂ ਲੋਕਾਂ ਨੇ ਲੋਕ ਸੇਵਾ ਲਈ ਸੀ ਤੇ ਆ ਪਿਛਲੇ ਦਿਨ ਕਖਾਨਾ ਦੇ ਖਿਲਾਫ ਵੀ ਮੁੱਦਾ ਚੱਕ ਦਿੱਤਾ ਫਿਰ ਇਹ ਬਿਲ ਮੁੜ ਕੇ ਹੋਣ ਚਾਹੀਦੇ ਆ ਇਹ ਹਜੀਆਂ ਦੇ ਉੱਤੇ ਕੋਈ ਜਿਹੜਾ ਮਾਡਲ ਕੋਡ ਆਫ ਕੰਡਕਟ ਲਾਗੂ ਕੀਤਾ ਜਾਵੇ ਤਾਂ ਕਿ ਕੋਈ ਇਦਾਂ ਦਾ ਮਾਹੌਲ ਨਾ ਸਿਰਜਿਆ ਜਾਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਨਫ਼ਰਤ ਪੈਲੇ ਕਿ ਅਸੀਂ ਬੰਦੀ ਸਿੰਘਾਂ ਲਈ ਸਮੂਚਿਆਂ ਲਈ ਆਪਣੀ ਬਚਨ ਬਾਤਾਂ ਦਹਰਾਉਣੇ ਆ ਕਿ ਅਸੀਂ ਉਹਨਾਂ ਦੀ ਰਿਹਾਈ ਲਈ ਪੁਰ ਜੋੜ ਸਿਰ ਜੋੜ ਜਿਹੜੇ ਆ ਤੋਰ ਯਤਨ ਜਿਹੜੇ ਆ ਉਹ ਕੀਤੇ ਜਾਣਗੇ ਅਚੇਚੇ ਤੌਰ ਤੇ ਸਹਿਬ ਸਤਿਗੁਰੂ ਛੇ ਗੁਰੂ RAMDAS ਪਾਤਸ਼ਾਹੀ ਦਾ 450 ਸਾਲਾ ਗੁਰਤਾ ਗੱਦੀ ਦੇਵਸ ਭੰਤਨ ਸਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹੀ ਦਾ 450 ਸਾਲਾ ਜੋਤੀ ਜੋਤ ਦੇਵਸ ਔਰ ਕੌਮ ਨੇ ਬਹੁਤ ਵੱਡੇ ਸਹਿਯੋਗ ਦੇ ਨਾਲ ਉਤਸ਼ਾਹ ਨਾਲ ਮਨਾਇਆ ਲਗਭਗ 1 ਮਹੀਨਾ ਸੰਗਤਾਂ ਨੇ ਵਹੀਰਾਂ ਘੱਤ ਕੇ ਉਸ ਜੋੜ ਮੇਲੇ ਦੇ ਵਿੱਚ ਕਿਉਂਕਿ ਉਹਦੇ ਆਮ ਕਰਕੇ ਉਹਨੂੰ ਮੇਲਾ ਹੀ ਕਿਹਾ ਜਾਂਦਾ ਸੀ ਤੇ ਐਤਕੀ 450 ਸਾਲਾਂ ਤੇ ਜੇਸ ਭਾਰੀ ਉਤਸ਼ਾਹ ਨੇ ਸੰਗਤਾਂ ਨੇ ਵਿੱਚ ਉਹ ਸ਼ਗੂਲੀਅਤ ਕੀਤੀ ਆ ਸਮੂਚੀਆਂ ਸੰਗਤਾਂ ਦਾ ਸਹਿਯੋਗ ਵਾਸਤੇ ਸਮੂਹ ਜਥੇਬੰਦੀਆਂ ਦਮਦਮੀ ਟਕਸਾਲ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਕਾਰ ਸੇਵਾ ਵਾਲੇ ਬਾਬੇ ਨਿਰਮਲੇ ਉਦਾਸੀ ਸਿੰਘ ਸੁਭਾਵਾਂ ਤੇ ਸੁਸਾਇਟੀਆਂ ਉਹਨਾਂ ਸਾਰਿਆਂ ਦਾ ਚੋਣਣੀ ਕਮੇਟੀ ਦਾ ਅੱਜ ਦੀ ਐਗਜੈਕਟਿਵ ਤਹਿਤ ਨੂੰ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਤਨ ਮਨ ਤੇ ਧਨ ਦੇ ਨਾਲ ਬਹੁਤ ਵੱਡਾ ਯੋਗਦਾਨ ਪਾਇਆ ਨਾਲ ਅੱਜ ਦੀ ਇਹ ਐਜੈਕਟਿਵ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਵੱਲੋਂ ਅਪਣਾਏ ਨਰਾਾਤਮਕ ਰਵੱਈਏ ਦੀ ਵੀ ਸਖਤ ਨਿਖੇਧੀ ਕਰਦੀ ਨਰਾਾਤਮਕ ਰਵੱਈਆ ਇਸ ਕਰਕੇ ਆ ਕਿ ਸਾਰੀਆਂ ਗੱਲਾਂ ਡਿਵੈਲਪਰ ਨਾਲ ਨੇ ਡਿਵੈਲਪਮੈਂਟ ਨਾਲ ਨੇ ਸੰਬੰਧਤ ਹੁੰਦੀਆਂ ਪਰ ਸ਼ਤਾਬ ਦੀਆਂ ਵੇਲੇ ਉਸ ਨਗਰ ਨੂੰ ਉਸ ਸ਼ਹਿਰ ਨੂੰ ਵੱਡੀ ਤਰਜੀਹ ਦਿੱਤੀ ਜਾਂਦੀ ਹੈ ਜਿਹਦਾ ਜਿੰਦਾ ਸਬੂਤ ਬਿਹਾਰ ਦੇ ਵਿੱਚ ਸ਼੍ਰੀ ਨਤੀਸ਼ ਕੁਮਾਰ ਜੀ ਆ ਕਿ ਪਟਨਾ ਸਾਹਿਬ ਸ਼ਤਾਬਦੀ ਮਨਾਈ ਜਾਂ ਹਜੂਰ ਸਾਹਿਬ ਸ਼ਤਾਬਦੀ ਮਨਾਈ ਤੇ ਉੱਥੋਂ ਦੀਆਂ ਸਰਕਾਰਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ ਪਰ ਪੰਜਾਬ ਦੀ ਸਰਕਾਰ ਤਾਂ ਸਾਨੂੰ ਸਿਕਿਉਰਟੀ ਵੀ ਨਹੀਂ ਮਹਈਆ ਕਰਵਾ ਸਕੀ ਇਹ ਮੈਂ ਸਮਝਦਾ ਗੁਰੂ ਸਾਹਿਬ ਦੀ ਅਸੀਸ ਸੀਗੀ ਪੈ ਲੱਖਾਂ ਦੀ ਤਦਾਦ ਸੰਗ ਤਾਂ ਆਈਆਂ ਕਿਸੇ ਦਾ ਗੁਰੂ ਸਾਹਿਬ ਜੀ ਨੇ ਬਾਲ ਮੈਂਗਾ ਨਹੀਂ ਹੋਣ ਦਿੱਤਾ ਕੋਈ ਲਾ ਐਂਡ ਆਊਟਰ ਦੀ ਸਮੱਸਿਆ ਨਹੀਂ ਆਈ ਪਰ ਸਰਕਾਰ ਨੇ ਘਟ ਨਹੀਂ ਗੁਜ਼ਾਰੀ ਤੇ ਇਹ ਵੀ ਅੱਜ ਦੀ ਜਿਹੜੀ ਐਗਜ਼ੈਕਟਿਵ ਆ ਇਹ ਇੱਕ ਹੋਰ ਨਿੰਦਾ ਕਰਦੀ ਏ ਸਰਕਾਰ ਦੀ ਜਿਹੜੀ ਇਹ ਸ਼ਬਾਬ ਦੀ ਵਿੱਚ ਪੂਰੀ ਤਰ੍ਹਾਂ ਫੇਲ ਹੋਈ ਹੈ ਦੂਸਰਾ ਕਿਉਂਕਿ ਔਰ ਜਿਹੜਾ ਆਉਂਦਾ ਸਮਾਂ ਆ ਉਹਦੇ ਵਿੱਚ 350 ਸਾਲਾ ਛੇਤੀ ਦੇ ਪੁਰਬ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਆ ਰਿਹਾ ਜਿਹੜਾ 2252 ਨਵੰਬਰ ਦੇ ਵਿੱਚ ਜਿਹੜਾ ਮਨਾਇਆ ਜਾਣਾ 350 ਸਾਲ ਦਾ 350 ਸਾਲਾ ਤੇ ਸਤਿਗੁਰ ਕਲਗੀਧਰ ਪਾਚਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ ਉਹ ਕਿਉਂਕਿ ਸ਼ਤਾਬਦੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ ਤੇ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅਨੰਨ ਸੇਵਾਦਾਰ ਭਾਈ ਦਿਆਲਾ ਜੀ ਭਾਈ ਮਤੀਦਾਸ ਜੀ ਦੇ ਭਾਈ ਸੱਬੀਦਾਸ ਜੀ ਦਾ ਵੀ 350 ਸਾਲਾਂ ਇਹ ਸ਼ਹੀਦੀ ਦਿਹਾੜਾ ਜਿਹੜਾ ਆ ਗੁਰੂ ਸਾਹਿਬ ਦਾ ਗੁਰਪੁਰਬ ਦੇ ਤੌਰ ਤੇ ਤੇ ਸ਼ਹੀਦੀ ਪੁਰਬ ਇਹ ਸ਼ੋਮਣੀ ਗੁਰਦੁਆਰਾ ਪਰਵੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਮਨਾਇਆ ਜਾਊਗਾ ਜਿਹਦੇ ਲਈ ਆਉਂਦੇ ਦਿਨਾਂ ਚ ਸਾਬਕ ਕਮੇਟੀ ਜਿਹੜੀ ਉਹ ਸਾਰਿਆਂ ਸਮਾਗਮਾਂ ਲਈ ਬਣਾਤੀ ਜਾਊਗੀ ਜਿਹੜੀ ਸ਼ਤਾਬਦੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਵੀ ਸਹਿਯੋਗ ਵਾਸਤੇ ਪ੍ਰਬੰਧ ਵਾਸਤੇ ਤੇ ਜੋਗ ਅਗਵਾਈ ਦੇਣ ਲਈ ਭਾਵੇਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਅਗਵਾਈ ਕਰਨੀ ਹੈ ਇਹ ਵੀ ਵੱਡੇ ਪੱਧਰ ਤੇ ਮਿਲਾਈ ਜਾਊਗੀ ਦੂਜਾ ਮਗਾ ਲਿਆ ਸਰਕਾਰ ਵੱਲੋਂ ਛਲਾਂਗ ਦੇ ਵਿੱਚ ਜਿਹੜੀ ਇੱਕ ਪੰਜਾਬੀ ਕਲੋਨੀ ਆ ਉਥੋਂ ਦੇ ਘਰ ਟਾਉਣ ਲਈ ਤੇ ਗੁਰੂ ਘਰ ਨੂੰ ਢਾਉਣ ਲਈ ਕਾਰਵਾਈ ਉਹਨਾਂ ਦੀਆਂ ਸਰਕਾਰਾਂ ਚਲਾ ਰਹੀਆਂ ਸੀ ਜਿਹਦੇ ਲਈ ਚਰੋਮਣੀ ਕਮੇਟੀ ਦਾ ਸਾਡਾ ਇੱਕ ਵਫਦ ਮਹਿਤਾ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਉਥੋਂ ਦੇ ਚੀਫ ਆਪਣੇ ਸਕੱਤਰ ਸਾਹਿਬ ਨੂੰ ਤੇ ਉਥੋਂ ਦੇ ਗਵਰਨਰ ਸਾਹਿਬ ਨੂੰ ਉਹ ਮਿਲ ਕੇ ਆਏ ਆ ਤੇ ਇਹ ਵੀ ਕਿਹਾ ਕਿ ਕਿਉਂਕਿ ਲੰਬੇ ਅਰਸੇ ਤੋਂ ਦੇਸ਼ ਦੇ ਆਜ਼ਾਦ ਹੋਣ ਤੋਂ 100 150 ਸਾਲ ਪਹਿਲਾਂ ਦੇ ਉਥੇ ਜਿਹੜੇ ਪੰਜਾਬੀ বাসਦੇ ਆ ਮੇਰਾ ਖਿਆਲ ਉਹ ਜੇ 1850 ਤੋਂ ਵੀ ਪਹਿਲੇ ਕਹਿ ਲਵਾਂ ਜਾਂ ਇੱਥੇ ਦੇ ਲੱਗ-ਪਾਗੋ ਵਸਦੇ ਆ ਉਹਨਾਂ ਦੇ ਉਥੋਂ ਘਰ ਨਾ ਢਾਏ ਜਾਣ ਤੇ ਜਿਹੜਾ ਗੁਰੂ ਘਰ ਆ ਉਹ ਗੁਰੂ ਘਰ ਖਾਸ ਕਰਕੇ ਉਥੋਂ ਦੀ ਬਸੋਂ ਨੇ ਬੜੀ ਨੀਂਦ ਦੇ ਨਾਲ ਬਣਾਇਆ ਸੀ ਉਹ ਢਾਇਆ ਨਾ ਜਾਵੇ ਸੋ ਇਹ ਵੀ ਜਾ ਕੇ ਸ੍ਰੀਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਸ਼ਲਾਮਕ ਦੇ ਵਿੱਚ ਜਾੜ ਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਉੱਥੇ ਤੇ ਅੱਜ ਦਾ ਹਾਊਸ ਮਗਾ ਲਿਆ ਦੇ ਮੁੱਖ ਮੰਤਰੀ ਸ਼੍ਰੀ ਸੰਗਮਾਂ ਨੂੰ ਅਪੀਲ ਕਰਦਾ ਕਿ ਗੁਰੂ ਘਰ ਦੀ ਕਾਰਵਾਈ ਜਿਹੜੀ ਆ ਉਹਨੂੰ ਟਾਉਣ ਦੀ ਤਰੰਤ ਜਿਹੜੀ ਆ ਰੋਕ ਲਾਈ ਜਾਵੇ ਤੇ ਜਿਹੜੇ ਉਥੋਂ ਦੇ ਜਿਹੜੇ ਸਥਾਨਕ ਬਸਨੀਕ ਸੇਕਿਆ ਉਹਨਾਂ ਦੇ ਰਹਿਚਿਆਂ ਦਾ ਜਿਹੜਾ ਆ ਉਹ ਵੀ ਤੇ ਉਹਨਾਂ ਦੇ ਆਪਣੇ ਹੱਕਾਂ ਦਾ ਜਿਹੜਾ ਆ ਉਹਦੀ ਵੀ ਜਿਹੜੀ ਆ ਸੁਰੱਖਿਆ ਯਕੀਨੀ ਬਣਾਈ ਜਾਵੇ ਸੋ ਇਹਦੇ ਨਾਲ ਸਰੋਵਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਔਰ ਉਹਨਾਂ ਦੇ ਨਾਲ ਦੇਸ਼ ਦੇ ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਜੀ ਨੂੰ ਵੀ ਬੇਨਤੀ ਕਰਦੀ ਆ ਕਿ ਇਹਦੇ ਵਿੱਚ ਕਿਉਂਕਿ ਸਿੱਖਾਂ ਨਾਲ ਉਹ ਕੱਲੀ ਇਨਵੋਲਵ ਆ ਉਹ ਵਿੱਚ ਇਨਵੋਲ ਉਹ ਸਟੇਟ ਦੀ ਸਰਕਾਰ ਨੂੰ ਡਾਇਰੈਕਸ਼ਨ ਦੇਣ ਤਾਂ ਕਿ ਉਥੋਂ ਦੇ ਸਿੱਖਾਂ ਦੀ ਸੁਰੱਖਿਆ ਚ ਕਿੰਨੀ ਬਣਾਈ ਜਾਵੇ ਜੋ ਗੁਰਦਵਾਰਾ ਢਾਉਣ ਦੀ ਜਿਹੜੀ ਪ੍ਰਕਿਰਿਆ ਆ ਉਹ ਤੁਰੰਤ ਰੋਕੀ ਜਾਵੇ। ਸੋ ਇਹਦੇ ਨਾਲ ਹੀ ਸੰਬੰਧਿਤ ਕਾਲਕ ਸਤਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜੋਤੀ ਜੋਤ ਦਿਵਸ ਵੀ ਸੀ। ਜਿਹੜਾ ਉਹ ਪਵਿੱਤਰ ਧਰਤੀ ਕਰਤਾਰਪੁਰ ਦੀ ਧਰਤੀ ਆ ਉਸ ਧਰਤੀ ਦੇ ਸਤਗੁਰਾਂ ਨੇ ਲਗਭਗ 18-19 ਸਾਲ ਦਾ ਸਮਾਂ ਉੱਥੇ ਬਤਾਇਆ ਤੇ ਸਿੱਖਾਂ ਦੀ ਚਾਹਨਾ ਵੀ ਆ ਕਿ ਉਹ ਉੱਥੇ ਜਾ ਕੇ ਨਤਮਸਤ ਵੀ ਹੋਣ ਤੇ ਉਹ ਗੁਰਪ੍ਰਬ ਦੇ ਰੂਪ ਦੇ ਵਿੱਚ ਵੀ ਮਨਾਇਆ ਜਾਵੇ ਜਿੱਥੇ ਸਤਪੁਰਾਂ ਦਾ ਪ੍ਰਕਾਸ਼ ਨਨਖਾਣਾ ਸਾਹਿਬ ਹੋਇਆ ਉਹ ਕਿਉਂਕਿ ਵੀਜ਼ਾ ਲੈ ਕੇ ਜਾਣਾ ਪੈਂਦਾ ਇੱਥੇ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਜਿੱਨਾ ਉਹ ਪ੍ਰਾਲਾ ਉੱਥੇ ਕੀਤਾ ਤੁਸੀਂ ਕੋਰੀਡੋਰ ਬਣਾਉਣ ਦਾ ਧੰਨਵਾਦ ਆ ਤੁਹਾਡਾ ਉਥੋਂ ਦੀ ਪਾਕਿਸਤਾਨ ਦੀ ਸਰਕਾਰ ਦਾ ਵੀ ਤੇ ਇੰਡੀਆ ਦੀ ਸਰਕਾਰ ਦਾ ਵੀ ਪਰ ਪਾਸਪੋਰਟ ਦੀ ਸ਼ਰਤ ਭਾਰਤ ਸਰਕਾਰ ਤੁਰੰਤ ਖਤਮ ਕਰੇ ਕਿਉਂਕਿ ਆਧਾਰ ਕਾਰਡ ਬੰਦੇ ਦੀ ਆਈਡੈਂਟੀਫਿਕੇਸ਼ਨ ਹੈਗੀ ਆ ਤੇ ਨਾਲ ਜਿਹੜਾ ਵੀਜ਼ਾ ਅਪਲਾਈ ਉਹ ਜਿਹੜਾ ਆਨਲਾਈਨ ਅਪਲਾਈ ਕਰਦੇ ਆ ਸਬੂਧਾ ਸੈਂਟਰ ਦੇ ਵਿੱਚ ਉਹ ਵੀ ਖਤਮ ਕੀਤਾ ਜਾਵੇ ਤਾਂ ਕਿ ਸਿੱਖ ਜਿਹੜੇ ਆ ਮਹਤਾਰ ਦੇ ਵਿੱਚ ਸਵੇਰੇ ਜਾਣਾ ਸ਼ਾਮ ਨੂੰ ਵਾਪਸ ਆ ਜਾਣਾ ਤੇ ਆਪਣੇ ਪਵਿੱਤਰ ਦਿਹਾੜੇ ਜਿਹੜੇ ਆ ਉੱਥੇ ਜਾ ਕੇ ਉਸ ਧਰਤੀ ਤੇ ਮਨਾਵੇ ਇਹ ਵੀ ਸਰਕਾਰ ਨੂੰ ਸੈਂਟਰ ਦੀ ਸਰਕਾਰ ਨੂੰ ਅੱਜ ਦਾ ਹੌਸ ਜੜਾਇਆ ਉਹ ਅਪੀਲ ਕਰਦਾ ਇੱਕ ਪਿਛਲੇ ਦਿਨਾਂ ਦੇ ਵਿੱਚ ਬੜੀ ਚਰਚਾ ਬਣੀ ਜਾ ਰਹੀ ਆ ਕਿ ਇੱਕ ਐਮਪੀ ਬਣੀ ਆ ਨਵੀਂ ਉਹ ਕਲਾਕਾਰ ਆ ਤੇ ਉਹਨੇ ਕਲਾਕਾਰੀ ਵੀ ਦਿਖਾ ਲੈਣੀ ਸ਼ੁਰੂ ਕਰ ਦਿੱਤੀ ਆ ਤੇ ਮੈਂ ਸਮਝਦਾ ਉਹ ਕਿਤੇ ਭਾਜੀਪੀ ਨੂੰ ਨਾ ਕਲਾਕਾਰ ਬਣ ਕੇ ਉਹਨਾਂ ਨੂੰ ਇਹ ਨਾ ਕਿਤੇ ਵੱਡਾ ਦੁੱਖ ਦਾ ਕਾਰਨ ਬਣ ਜਾਏ ਰੋਜ਼ ਕੋਈ ਨਾ ਕੋਈ ਨਵੀਂ ਗੱਲ ਕਰਦੀ ਆ ਇੱਕ ਪਿਛੇ ਫਿਲਮ ਰਿਲੀਜ਼ ਕੀਤੀ ਆਪਣੇ ਕਰਨ ਦਾ ਇਹਨੇ ਯਤਨ ਕੀਤਾ ਉਹ ਫਿਲਮ ਸੀ ਐਮਰਜੈਂਸੀ ਅਸੀਂ ਕਦੇ ਵੀ ਕਿਸੇ ਦਾ ਕੋਈ ਬਣਾਵੇ ਕੋਈ ਵਿਰੋਧ ਨਹੀਂ ਕਰਦੇ ਪਰ ਉਹਦੇ ਵਿੱਚ ਜਿਹੜਾ ਕਰਨਾਤਮਕ ਤੌਰ ਦੇ ਉੱਤੇ ਦੇਖੋ 75 ਦੇ ਵਿੱਚ ਐਮਰਜੈਂਸੀ ਲੱਗੀ 77 ਦੇ ਵਿੱਚ ਉਹ ਖਾਤਮ ਹੋ ਗਈ ਤੇ ਉਹਦੇ ਵਿੱਚ ਪੰਜਾਬ ਦੇ ਸਿੱਖਾਂ ਨੇ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਯੋਗਦਾਨ ਨਹੀਂ ਪਾਇਆ ਜੇ ਮੈਂ ਕਹਿ ਲਵਾਂ ਐਮਰਜੈਂਸੀ ਟੁੱਟੀ ਆ ਤੇ ਉਹ ਪੰਜਾਬ ਦੇ ਸਿੱਖਾਂ ਨੇ ਸ਼੍ਰੋਮਣੀ ਅਕਾਲੀ ਦਲ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਇਹੋ ਕਾਰਨ ਸੀ ਜਿਹੜੇ ਸਾਡੇ ਸਵਰਗਵਾਸੀ ਸ੍ਰੀ ਜਾਇਆ ਪ੍ਰਕਾਸ਼ ਉਹਨਾਂ ਨੇ ਇਹ ਲੁਧਿਆਣੇ ਦੀ ਧਰਤੀ ਤੇ ਵੱਡੀ ਰੈਲੀ ਕਰਕੇ 1970 ਵਿੱਚ ਕਿਹਾ ਸੀ ਭੇ ਜੇ ਅੱਜ ਸਿੱਖ ਓਦੋਂ ਮਪਰਾਲਾ ਨਾ ਕਰਦੇ ਸ਼੍ਰੋਮਣੀ ਕਾਰੀ ਦਾ ਨਾਮ ਮਪਰਾਲਾ ਕਰਦਾ ਤੇ ਸ਼ਾਇਦ ਹਾਲੇ ਅਸੀਂ ਜੇਹਲਾਂ 'ਚ ਰਹਿੰਦੇ ਸੋ ਇਹ ਤਾਂ ਮੇਰਾ ਖਿਆਲ ਤਦ ਜੰਮੀ ਵੀ ਨਹੀਂ ਹੋਣੀ ਤੇ ਉਹਦੇ ਵਿੱਚ ਟ੍ਰੇਲਰ ਕੀ ਦੇ ਰਹੀ ਆ ਕਿ ਮੈਂ ਉਹ ਦਿਨ ਉੱਥੇ ਸਟੇਜ ਤੇ ਵੀ ਕਿਹਾ ਸੀ ਸਾਡੇ ਕੌਮ ਦੇ ਮਹਾਨ ਸ਼ਹੀਦ ਮਹਾਨ ਨਾਇਕ ਐਮੇਨੀਸ਼ ਅਦਾਲ ਤੱਕ ਤੋਂ ਦਰਜਾ ਮਿਲਦਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੂੰ ਕਰਨਾਤਮਕ ਤੌਰ ਤੇ ਅਤਵਾਦੀ ਕਹਿ ਕੇ ਇਹਦੇ ਵੱਲੋਂ ਜਿਹੜਾ ਇਹ ਦਿਖਾ ਲੈਣਾ ਇਹਦੀ ਬਹੁਤ ਅੱਜ ਦਾ ਹਾਊਸ ਵੀ ਇੱਚੇ ਤੌਰ ਤੇ ਐਜੈਕਟਿਵ ਜਿਹੜੀ ਇਹਦੀ ਨਿੰਦਾ ਹੀ ਨਹੀਂ ਕਰਦੀ ਇਹ ਇਹ ਵੀ ਸਰਕਾਰ ਨੂੰ ਅਪੀਲ ਕਰਦੀ ਆ ਕਿ ਇਹਦੀ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ ਇਹ ਜੇ ਫਿਲਮ ਚੱਲ ਪਈ ਪੰਜਾਬ ਦੇ ਵਿੱਚ ਤੇ ਭਾਈ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਹ ਆਪਣਾ ਜੋਰ ਆਪਾਂ ਰੋਸ ਮਜਾਰਾ ਨਹੀਂ ਫਿਰ ਰੋਸ ਮਜਾਰਾ ਤਾਂ ਇੱਕ ਬੱਕਰਾ ਹੁੰਦਾ ਤੇ ਅੱਜ ਦੇ ਇਸ ਐਗਜ਼ੈਕਟਿਵ ਦੇ ਵਿੱਚ ਇਹ ਵੀ ਫੈਸਲਾ ਹੋਇਆ ਕਿ ਇਹਨੂੰ ਕਿਸੇ ਵੀ ਸ਼ਰਤ ਤੇ ਚੱਲਣ ਨਹੀਂ ਦੇਣਾ ਸੋ ਇਸ ਕਰਕੇ ਇਹ ਮੈਂ ਸੈਂਸਰ ਬੋਰਡ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਦੇ ਨਾਲ ਸੰਬੰਧਿਤ ਜੇ ਕੋਈ ਫਿਲਮ ਆਉਂਦੀ ਪਿੱਛੇ ਆਪਣਾ ਪੰਜਾਬ ਆਇਆ ਜਾਂ ਹੁਣ ਆ ਪਿੱਛੇ ਜਿਹੜੀ ਸਾਡੇ ਬਹੁਤ ਸਤਿਕਾਰਯੋਗ ਖਾਲੜਾ ਸਾਹਿਬ ਤੇ ਬਣੀ ਇੱਕ ਫਿਲਮ ਉਸ ਫਿਲਮ ਦੇ ਉੱਤੇ ਦਾ ਕਟ ਮਾਰਨ ਨੂੰ ਤਿਆਰ ਹੋ ਗਿਆ ਦਵਾ ਦਬ ਦਵਾ ਦਬ ਦਬ ਤੇ ਇਹ ਇਹ ਜਿਹੜੀ ਐਮਪੀ ਸਭਾ ਨੂੰ ਇਹਨੂੰ ਦਵਾ ਦਬ ਹਰੀ ਝੰਡੀ ਵੀ ਸੈਂਸਰ ਦੇਤੀ ਸੈਂਸਰ ਬੋਰਡ ਨੇ ਭਈ ਭਾਈ ਚਲਾਈ ਜਾ ਸਕਦੀ ਆ ਇਹ ਤਾਂ ਚਲੋ ਜਿਹੜੀ ਆਪਣੇ ਸਰਕਾਰਾਂ ਉਹਨਾਂ ਨੇ ਤਾਂ ਕੀਤਾ ਕੱਖ ਨਹੀਂ ਹਾਈ ਕੋਰਟ ਦੇ ਵਿੱਚ ਮਸਲਾ ਚੱਲਿਆ ਗਿਆ। ਸੋ ਮੇਰਾ ਕਹਿਣ ਤੋਂ ਭਾਵ ਇਹ ਵੀ ਅੱਜ ਦਾ ਹਾਊਸ ਜਿਹੜਾ ਆਪਣਾ ਐਡਜੈਕਟਿਵ ਆ ਇਹ ਲੋਕ ਸਭਾ ਦੇ ਸਪੀਕਰ ਤੋਂ ਵੀ ਮੰਗ ਕਰਦੀ ਆ ਕਿ ਇਹ ਜਿਹੜੀ ਮਰਿਆਦਾ ਤੋਂ ਉਲਟ ਚੁਣਿਆਂ ਤੇ ਲੋਕਾਂ ਨੇ ਲੋਕ ਸੇਵਾ ਲਈ ਸੀ ਤੇ ਆ ਪਿਛਲੇ ਦਿਨ ਹੀ ਕਿਸਾਨਾਂ ਦੇ ਖਿਲਾਫ ਵੀ ਮੁੱਦਾ ਚੱਕ ਦਿੱਤਾ। ਫੇਰ ਜੀ ਬਿੱਲ ਮੁੜ ਕੇ ਆਉਣੇ ਚਾਹੀਦੇ ਆ। ਇਹ ਹਜੀਆਂ ਦੇ ਉੱਤੇ ਕੋਈ ਜਿਹੜਾ ਮਾਡਲ ਕੋਡ ਆਫ ਕੰਡਕਟ ਲਾਗੂ ਕੀਤਾ ਜਾਵੇ ਤਾਂ ਕਿ ਕੋਈ ਇਦਾਂ ਦਾ ਮਾਹੌਲ ਨਾ ਸਿਰਜਿਆ ਜਾਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਨਫ਼ਰਤ ਫੈਲੇ ਸੋ ਇਹ ਵੀ ਅੱਜ ਦਾ ਜਿਹੜਾ ਸਾਡਾ ਹੌਸੇਗਾ ਇਹ ਬੈਠ ਕੇ ਡਿਸਕਸ ਕਰੀਤਾ ਤੇ ਇਹਦੇ ਵੀ ਨਕੀਦੀ ਕੀਤੀ ਨਕੀਦੀ ਨਹੀਂ ਕੀਤੀ ਇਹਦੇ ਤੇ ਰੋਕ ਲਾਉਣ ਦੇ ਵੀ ਤੁਰੰਤ ਜਿਹੜੀ ਸਰਕਾਰ ਤੋਂ ਮੰਗ ਕੀਤੀ ਆ ਇੱਕ ਸਾਡਾ ਬੜੇ ਲੰਬੇ ਅਰਸੇ ਤੋਂ ਭਾਵੇਂ ਸਾਡਾ ਦਿੱਲੀ ਮਿਸ਼ਨ ਉਹ ਉੱਥੇ ਦਿੱਲੀ ਵਿੱਚੇ ਚੱਲ ਰਿਹਾ ਪਰ ਅੱਜ ਐਗਜੈਕਟਿਵ ਨੇ ਇਹ ਫੈਸਲਾ ਕੀਤਾ ਕਿ ਇਸ ਮਿਸ਼ਨ ਨੂੰ ਤੇ ਉਥੇ ਜਿਹੜੇ ਸਾਡੇ ਕੋਈ ਜਾਂਦੇ ਵੀਰ ਬੰਦੇ ਜਿਨ੍ਹਾਂ ਨੂੰ ਕਮਰਿਆਂ ਦੀ ਲੋੜ ਹੁੰਦੀ ਆ ਉਥੇ ਇੱਕ ਜ਼ਮੀਨ ਖਰੀਦੀ ਜਾਵੇ ਤਾਂ ਕਿ ਉਥੇ ਖੂਬਸੂਰਤ ਇਮਾਰਤ ਵੀ ਹੋਵੇ ਜਿੱਥੇ ਰਹਿਕ ਦਾ ਪ੍ਰਬੰਧ ਵੀ ਹੋਵੇ ਤੇ ਸਾਡਾ ਦਿੱਲੀ ਜਿਹੜਾ ਮਿਸ਼ਨ ਆ ਸਿੱਖ ਮਿਸ਼ਨ ਉਹ ਵੀ ਸਫਲਤਾਪੂਰਕ ਚੱਲੇ ਭਾਵੇਂ ਸਫਲਤਾਪੂਰਕ ਚੱਲ ਰਿਹਾ ਉਹ ਪਰ ਫਿਰ ਵੀ ਅੱਜ ਦੇ ਐਗਜ਼ੈਕਟਿਵ ਦੇ ਵਿੱਚ ਫੈਸਲਾ ਹੋਇਆ ਵੀ ਇਹਦੇ ਲਈ ਉਤਤ ਕੋਈ ਵੀ ਜਿਹੜਾ ਪ੍ਰਾਪਰਟੀ ਵੇਚਦੇ ਉਹਨਾਂ ਦੇ ਨਾਲ ਅਚੇਚੇ ਤੌਰ ਤੇ ਗੱਲ ਕਰਕੇ ਉਹ ਜ਼ਮੀਨ ਤਨੰਦ ਖਰੀਦ ਲਈ ਜਾਵੇ ਤਾਂ ਕਿ ਵਧੀਆ ਜਿਹੜਾ ਉਹ ਪ੍ਰਬੰਧ ਦਿੱਲੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੱਲ ਸਕੇ ਇੱਕ ਸਾਡੇ ਭਾਵੇਂ ਲੰਬੇ ਅਰਸੇ ਦੀ ਸਾਡੀ ਇੱਕ ਚੱਲਦੀ ਅਕੈਡਮੀ ਬਾਬਾ ਬੰਦਾ ਸਿੰਘ ਬਹਾਦਰ ਦੇ ਵਿੱਚ ਉਸ ਬੰਦਾ ਸਿੰਘ ਬਹਾਦਰ ਦੀ ਡਿਫੈਂਸ ਅਕੈਡਮੀ ਦੇ ਵਿੱਚੋਂ ਐਤਕੀ ਸਾਡੇ 2 ਬੱਚੇ ਪਾਸ ਹੋ ਕੇ ਐਨਡੀਏ ਦੇ ਵਿੱਚ ਗਏ ਆ ਜਿੱਥੇ ਉਹਨਾਂ ਬੱਚਿਆਂ ਦੀਆਂ ਸ਼ੁਭ ਕਾਮਨਾਵਾਂ ਉਹਨਾਂ ਦੇ ਭਵਿੱਖ ਲਈ ਚੰਗੇ ਭਵਿੱਖ ਲਈ ਅਸੀਂ ਧੰਨਵਾਦ ਕਰਦੇ ਆਂ ਨਾਲ ਇਹ ਵੀ ਯਤਨ ਕਰਾਂਗੇ ਕਿ ਉਹ ਸਿੱਖ ਚਿਹਰਿਆਂ ਨੂੰ ਵੱਧ ਤੋਂ ਵੱਧ ਦਸਤਾਰ ਧਾਰੀਆਂ ਨੂੰ ਅਗਲੇ ਸੈਸ਼ਨਾਂ ਦੇ ਵਿੱਚ ਜਿਹੜੀ ਆ ਉਹਦੇ ਵਿੱਚ ਜਿਹੜੀ ਉਹ ਸਾਰੀ ਅਗਵਾਈ ਦਿੱਤੀ ਜਾਵੇ ਇੱਕ ਪਿਛਲੇ ਦਿਨੀ ਮੈਂ ਤੇ ਜਸੇਦਾਰ ਅਕਾਲਤਖ ਸਾਹਿਬ ਤੇ ਭਾਈ ਭਗਵਾਨ ਸਿੰਘ ਜੀ ਸਿਆਲਕਾ ਅਸੀਂ ਭਾਈ ਰਾਜੋਵਾਨਾ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਸੀ ਉਸ ਮੁਲਾਕਾਤ ਦੇ ਵਿੱਚ ਫਿਰ ਕੁਝ ਗੱਲਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ ਉਹਦੇ ਲਈ ਫਿਰ ਕਿਉਂਕਿ ਰਾਜੋਵਾਨਾ ਸਾਹਿਬ ਤੇ ਉਹਨਾਂ ਦੀ ਭੈਣ ਉਹ ਵਿਚਾਰੀ ਬਿਮਾਰ ਹੋਣ ਦੇ ਬਾਵਜੂਦ ਵੀ ਦੌਰ ਭੱਜ ਕਰਦੀ ਆ ਤੇ ਸੁਪਰੀਮ ਕੋਰਟ ਦੇ ਵਿੱਚ ਇੱਕ ਉਹਨਾਂ ਵੱਲੋਂ ਜਿਹੜੀ ਆ ਦੁਬਾਰਾ ਰਿਵਿਊ ਲਈ ਕਿਉਂਕਿ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਆ ਉਹ ਸਰਕਾਰ ਨੇ ਲਾਗੂ ਨਹੀਂ ਕੀਤਾ ਤੇ ਉਹਦੇ ਲਈ ਅਸੀਂ ਪਟੀਸ਼ਨ ਦੁਬਾਰਾ ਜਿਹੜੀ ਆ ਰਾਜਵਾਨਾ ਸਾਹਿਬ ਵੱਲੋਂ ਉਹ ਪਾਈ ਗਈ ਉੱਥੇ ਉਹ ਪਟੀਸ਼ਨ ਕੋਈ ਮਾਰਸੀ ਪਟੀਸ਼ਨ ਨਹੀਂ ਗਈ ਜਾਂ ਉਹ ਕੋਈ ਹੋਰ ਪਾਰਲਾਮੈਂਟ ਨਹੀਂ ਉਹ ਇਸ ਕਰਕੇ ਆ ਕਿ 2022 ਦਾ ਜਿਹੜਾ ਫੈਸਲਾ ਉਹਨੂੰ 3 ਸਾਲ ਹੀ ਲਗਭਗ ਹੋ ਚੱਲੇ ਆ ਉਹਦੀ ਸਰਕਾਰ ਨੂੰ ਡਾਇਰੈਕਸ਼ਨ ਸੀ ਕਿ ਤੇ ਤਤਨਤ ਕੋਈ ਸਮੇਂ ਅਨੁਕੂਲ ਫੈਸਲਾ ਲੈ ਲਿਆ ਜਾਵੇ ਪਰ ਉਹ ਲਿਆ ਨਹੀਂ ਤੇ ਹੁਣ ਉਹ ਪਟੀਸ਼ਨ ਸਾਡੀ ਜਿਹੜੀ ਉਹ ਲਿਸਟ ਹੋ ਗਈ ਆ ਤੇ ਸੁਪਰੀਮ ਕੋਰਟ ਦੇ ਵਿੱਚ ਨੋਟਸ ਵੀ ਇਹਨਾਂ ਨੂੰ ਸਰਕਾਰਾਂ ਨੂੰ ਹੋ ਗਿਆ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਗਜੈਕਟਿਵ ਦੇ ਵਿੱਚ ਇਹ ਵੀ ਅੱਜ ਫੈਸਲਾ ਹੋਇਆ ਕਿ ਅਸੀਂ ਬੰਦੀ ਸਿੰਘਾਂ ਲਈ ਸਮੂਚੀਆਂ ਲਈ ਆਪਣੀ ਬਚਨ ਵਾਦਾ ਦਹਰਾਉਨੇ ਆ ਕਿ ਅਸੀਂ ਉਹਨਾਂ ਦੀ ਰਿਹਾਈ ਲਈ ਪੁਰ ਜੋੜ ਸਿਰ ਜੋੜ ਜਿਹੜੇ ਆ ਤੋੜ ਯਤਨ ਜਿਹੜੇ ਆ ਉਹ ਕੀਤੇ ਜਾਣਗੇ ਸੋ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਵੀ ਸਮਾਂ ਕੱਢ ਕੇ ਆਏ ਆ ਗੁਰੂ ਸਾਹਿਬ ਕਿਰਪਾ ਕਰਨ ਇਹ ਜਿਹੜਾ ਸਮਾਂ ਚੱਲ ਰਿਹਾ ਇਹ ਕਿਉਂਕਿ ਹੁਣ ਨਵੇਂ ਸਿਰੇੋਂ ਫੇ ਚੌਂਡ ਵੀ ਹੋਣੀਆਂ ਤੇ ਉਹਦੇ ਲਈ ਕੋਈ ਫੈਸਲਾ ਨਹੀਂ ਹਾਲੇ ਅਸੀਂ ਕੀਤਾ ਉਹ ਫਿਰ ਅਗਲੀ ਮੀਟਿੰਗ ਦੇਖਾਂਗੇ ਜਾਂ ਸਮੇਂ ਦੇ ਨਿਕੂਲ ਜਿਹੜਾ ਹੋਊਗਾ ਪਰ ਤੁਹਾਡਾ ਸਾਰਿਆਂ ਦਾ ਫਿਰ ਦਿਲ ਦੀਆਂ ਡਿਗਾਈਆਂ ਤੋਂ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਕੱਢ ਕੇ ਇੱਥੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਤੁਸੀਂ ਆਪਣਾ ਸ਼ੇਅਰ ਕੀਤਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਜਿੰਨਾ ਮੈਂ ਹਮ ਤੁਹਾਨੂੰ ਅਪਰਾਹੀਆਂ ਕਿ ਬ੍ਰੈਂਟਨ ਦੇ ਵਿੱਚ ਕੈਨੇਡਾ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਦਾਪਤ ਹੈਗਾ ਹੈ ਜਿਹੜੀ ਜਿਹੜੀ ਹਾਦੀ ਨੇ ਉਹਨਾਂ ਨੇ ਬੋਤਲੀ ਉੱਤੇ ਚੜ ਕੇ ਉਸ ਦੀ ਕੋਰਪਨ ਕੀਤੀ ਹੈ ਤੇ ਨਾਲ ਵੀ ਨਾਲ ਉਹ ਜਿਹੜਾ ਸੋੜਾ ਸੀਗਾ ਉਹਦਾ ਮੂੰਹ ਕਾਲਾ ਕੀਤਾ ਮੈਂ ਆਪਣੇ ਆਪਣਾ ਝੰਡਾ ਜਿਹਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਹੱਥ ਤੇ ਬੁੜਾਇਆ ਮੇਰੇ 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 ਜਾਣਕਾਰੀ ਚ ਨਹੀਂ ਇਦਾਂ ਦੀ ਗੱਲ ਆਈ ਪਰ ਫਿਰ ਵੀ ਤੁਹਾਡੇ মিডিਏ ਜਿਹੜੇ ਜੇ ਆਈ ਆ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਦਾ ਮਹਾਰਾਜਾ ਸੀ ਤੇ ਜੇ ਇਦਾਂ ਦੀਆਂ ਕੋਈ ਕਰਦਾ ਆ ਉੱਥੇ ਤੇ ਮੈਂ ਸਮਝਦਾ ਬਹੁਤ ਮਾੜੀ ਗੱਲ ਆ ਤੇ ਸਰਕਾਰ ਨੂੰ ਤੁਰੰਤ ਜਿਹੜਾ ਐ ਐਕਸ਼ਨ ਲੈਣਾ ਚਾਹੀਦਾ। ਭਗਵਾਨ ਜੀ ਕੱਲ ਮਿਲਾਲਾ ਤਾਂ ਕਿ ਜਿਹੜਾ ਦਸਤਾਰ ਚਲ ਰਹੀ ਕਿੰਨੀ ਉਹਨੇ ਅਮਰੀਕਾ ਦੇ ਵਿੱਚ ਕਿਹਾ ਕਿ ਸਰ ਨੂੰ ਦਸਤਾਰ ਲਾਉਣ ਦੇ ਲਈ ਕਿਆ ਗਿਆ ਕਿ ਚੱਲ ਜਿਹੜੀ ਸਰਕਾਰ ਸਰੋਂ ਪਾ ਦੇ ਠੰਡੇ ਨੂੰ ਮੇ ਕੋਈ ਜਾਨਾ ਦੇਖੋ ਇਹ ਜਿਹੜਾ ਦਸਤਾਰ ਆ ਇਹ ਸਿੱਖਾਂ ਦਾ ਕਕਾਰ ਆ। ਦਸਤਾਰ ਲਾਉਣ ਨੂੰ ਕੋਈ ਵੀ ਬੰਦਾ ਮਜਬੂਰ ਨਹੀਂ ਕਰ ਸਕਦਾ। ਸਾਡੀ ਲੜਾਈ ਵੀ ਇਸ ਗੱਲ ਦੀ ਹੈ ਜਾਨ ਕਿ ਵਿਦੇਸ਼ਾਂ ਦੇ ਵਿੱਚ ਤਾਂ ਕੋਈ ਬੰਦਾ ਇਦਾਂ ਦੀ ਗੱਲ ਕਰ ਲਵੇ ਉਹਨੂੰ ਵੀ ਅਸੀਂ ਬਹੁਤ ਸਖਤ ਲੱਭ ਜਾਂਦੇ ਵਿੱਚ ਸਖਤ ਨਿੰਦਾ ਕਰਦੇ ਆ ਕਿ ਦਸਤਾਰ ਲਾਉਣ ਦਾ ਦਸਤਾਰ ਤਾਂ ਅੱਜ ਕੱਲ ਸਕੈਨ ਸਾਰਾ ਹੋ ਜਾਂਦਾ ਬੰਦੇ ਦਾ ਸਰੀਰ ਵੀ ਸਕੈਨ ਹੋ ਜਾਂਦਾ ਸਾਰਾ ਕੁਝ ਹੋ ਜਾਂਦਾ ਤੇ ਪਰ ਸਾਨੂੰ ਅਫਸੋਸ ਹੁੰਦਾ ਵੀ ਕਈ ਵਾਰੀ ਸਾਡੇ ਕਕਾਰਾਂ ਦੇ ਸਬੰਧ ਦੇ ਵਿੱਚ ਇਥੋਂ ਦੀਆਂ ਸਰਕਾਰਾਂ ਵੀ ਖੇਲੇ ਸਾਡੇ ਦਖਲਅੰਦਾਜ਼ੀ ਕਰਦੀਆਂ ਫੇਰ ਉਹ ਬਾਹਰਲੇ ਜਿਹੜੇ ਆ ਸਰਕਾਰਾਂ ਜਾਂ ਜਥੇਬੰਦੀਆਂ ਉਹ ਫੇਰ ਕਹਿੰਦੀਆਂ ਤੁਹਾਡੇ ਆਪਣੇ ਮੁਲਖ ਚਾ ਕੁਝ ਹੋ ਰਿਹਾ ਸੋ ਮੈਂ ਇੱਕ ਹੋਰ ਨੰਦਾ ਵੀ ਕਰਦਾ ਜਿਹੇ ਦਸਤਾਰ ਲਾਉਣ ਲਈ ਕਿਹਾ ਗਿਆ ਕਿਉਂਕਿ ਹੁਣ ਤਾਂ ਜਾਂਦਰਤੰਤਰ ਹੀ ਇਦਾਂ ਦੇ ਆ ਗਿਆ ਕੱਲੀ ਕੱਲੀ ਚੀਜ਼ ਐ ਸਕੈਨ ਜਿੱਦਾ ਕਹ ਲਓ ਬੇ ਬੰਦੇ ਦਾ ਸਰੀਰ ਵੀ ਸਕੈਨ ਹੋ ਜਾਂਦਾ ਸੋ ਇਸ ਕਰਕੇ ਉਹਨਾਂ ਦੀ ਸਰਕਾਰ ਜਿਹੜੀ ਵੀ ਉੱਥੇ ਹੈਗੀ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਸਿੱਖ ਕੱਲੇ ਦਸਤਾਰ ਇਹ ਸ਼ਾਨ ਦੀ ਨਿਸ਼ਾਨੀ ਨਹੀਂ ਸਾਡਾ ਇੱਕ ਆਕਾਰ ਵੀ ਆ ਇਹਦਾ ਨਖਲਵਾੜ ਨਾ ਕੀਤਾ ਜਾਵੇ। ਜਿੱਲੀ ਖਾਲਸਾ ਕਲਨ ਦੇ ਵਿੱਚ ਇੱਕ ਸਿੱਖ ਜਿਆਰ ਦੀ ਦਸਤਾਰ ਲਾਈ ਗਈ ਹੈ ਜਿੱਲੀ ਕਮੇਟੀ ਕਹਿੰਦੀ। ਦੇਖੋ ਉਹਦੇ ਲਈ ਵੀ ਅਸੀਂ ਯਤਨ ਕਰ ਰਹੇ ਹਾਂ। ਕਿਉਂਕਿ ਦਸਤਾਰ ਮੈਂ ਪਹਿਲਾਂ ਵੀ ਕਿਹਾ ਸਾਤ ਸੂਰਤ ਦਸਤਾਰ ਸਿਰਾ ਇਹ ਸਿੱਖ ਦੀ ਪਰਿਭਾਸ਼ਾ ਆ। ਪਰ ਕਈ ਵਾਰੀ ਮਸਲੇ ਜਿਹੜੇ ਆ ਉਹ ਇਸ ਤਰ੍ਹਾਂ ਚੱਕ ਲੈਨੇ ਆਪਾਂ ਵੀ ਸ਼ਾਇਦ ਮੈਂ ਹੀ ਹੀਰੋ ਹਾਂ ਤਾਂ ਬਾਕੀ ਸ਼ਾਇਦ ਗੋਲ ਲਈ ਆ ਪਰ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖੀਤਾਂ ਲਈ ਤੇ ਸਿੱਖਾਂ ਦੇ ਕਿਤੇ ਵੀ ਜਿਆਤੀ ਹੁੰਦੀ ਉਹਦੇ ਲਈ ਹਮੇਸ਼ਾ ਖੜੀ ਆ ਤੇ ਹਮੇਸ਼ਾ ਖੜੀ ਰਹੂਗੀ ਭਾਵੇਂ ਜੀ ਭਗਵਾਨ ਸਰਕਾਰ ਨੇ ਉਸਾਰਿਆਂ ਦੇ ਕੋਈ ਵੀ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਦਿੱਤਾ ਨਾ ਕੋਈ ਆਸਰਾ ਦਿੱਤਾ ਨਾ ਸੁਨਿਪੇਟ ਦਿੱਤਾ ਅੱਜ ਮਿੰਟਾਂ ਬਟਾ ਬਾਤ ਕੀਤਾ ਗਿਆ ਵਧੀਆ ਗੱਲਾਂ ਪਰ ਸਿੱਖ ਸੰਗਤਾਂ ਦੇ ਇਹ ਮੰਨ ਕਰ ਰਹੀਆਂ ਹਮ ਗੁਰਦੁਆਰਾ ਨੂੰ ਉਸੇ ਬਿਧਾਣਾ ਚਾਹੀਦਾ ਦੇਖੋ ਬੇਨਤੀ ਇਹ ਆ ਗੁਰੂ ਸਹਿਬਾਨ ਸਾਰੇ ਮਨੁੱਖਤਾ ਦੇ ਸਾਂਝੇ ਦੇ ਸਿੱਖ ਪੰਥ ਦੇ ਬਾਨੀ ਆ। ਖਾਸ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ 450 ਸਾਲਾ ਸੀ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ 450 ਸਾਲਾ ਸੀ। ਤੇ ਮੈਨੂੰ ਲੱਗਦਾ ਸੀ ਵੀ ਸਾਰਿਆਂ ਨੂੰ ਸਾਰੇ ਕਾਰ ਛੱਡ ਕੇ ਸਰਕਾਰ ਨੂੰ ਇਹਦੇ ਵਿੱਚ ਇੱਕ ਮੀਟਿੰਗ ਸਾਧ ਕੇ ਆਪਣੇ ਤੌਰ ਤੇ ਕਰ ਲੈਂਦੇ ਜਦੋਂ ਸ਼ੋਮਣੀ ਕਮੇਟੀ ਨਾਲ ਜੇ ਕੋਈ ਰੰਜਿਸ਼ ਆ ਉਹਨਾਂ ਦੀ ਅਸੀਂ ਤਾਂ ਰੱਖਦੇ ਨਹੀਂ ਅਸੀਂ ਤਾਂ ਦੇਖੋ ਲੰਗਰ ਵੀ ਚਲਾਉਣੇ ਸੰਗਤ ਤੇ ਪੰਗਤ ਚੱਲਦੀ ਕੋਈ ਆ ਜਾ ਉੱਥੇ ਦੇਖਿਆ ਥੋੜਾ ਜਾਂਦਾ ਵੀ ਕੌਣ ਆਇਆ ਪਰ ਸਰਕਾਰ ਦਾ ਮੁੰਡਲਾ ਫਰਜ ਬਣਦਾ ਸੀ ਜਿਹੜਾ ਸਰਕਾਰ ਉਹ ਫਰਜ ਨਿਭਾਉਣ ਦੇ ਵਿੱਚ ਬਿਲਕੁਲ ਫੇਲ ਹੋਈ ਆ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਤਾਂ ਇੱਕ ਡਿਵੈਲਪਮੈਂਟ ਬਖਰਾ ਇਸ਼ੂ ਸੀ ਇਹਦਾ ਲਾ ਐਂਡ ਆਰਡਰ ਲਈ ਸਾਡੇ ਇਹਦਾ ਗੁਰੂ ਸਾਹਿਬ ਆ ਮੈਂ ਤਾਂ ਸਮਝਦਾ ਛਾਕਛਾਲ ਵਰਤੇ ਆ ਕਿ ਐਡੇ ਵੱਡੇ ਇਕੱਠ ਤੇ ਸਾਰਿਆਂ ਨੇ ਕਿਸੇ ਪੱਖ ਤੋਂ ਵੀ ਗੁਰੂ ਸਾਹਿਬ ਨੇ ਕੋਈ ਕਮਜ਼ੋਰੀ ਨਹੀਂ ਆਉਣ ਦਿੱਤੀ ਕੋਈ ਕਿਸੇ ਦਾ ਬਾਲ ਨਹੀਂ ਬਿੰਗਾ ਹੋਇਆ ਤੇ ਇਟਸੈਲਫ ਜੇ ਲੋਕ ਕਹਿ ਰਹੇ ਤਾਂ ਮੈਂ ਕਹਿੰਦਾ ਲੋਕ ਵੀ ਠੀਕ ਹੈ ਕਹਿ ਰਹੇ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ ਜੇ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਆ ਤੇ ਗੁਰੂ ਸਾਹਿਬਾਂ ਦਾ ਸਾਰਿਆਂ ਦਾ ਹੀ ਆ ਠੀਕ ਹੈ ਸਾਡੇ ਸਿੱਖਾਂ ਦੇ ਸਾਡੀ ਗੁਰੂ ਸਾਹਿਬ ਨੇ ਸਿੱਖ ਪੰਥ ਦੀ ਸਿਰਜਣਾ ਕੀਤੀ ਆ ਪਰ ਜਿਲੇ ਉੱਥੇ ਆਪਾਂ ਜਾਂਦੇ ਗੁਰੂ ਘਰ ਦੇ ਵਿੱਚ ਤੇ ਉੱਥੇ ਪੁੱਛਿਆ ਥੋੜਾ ਜਾਂਦਾ ਵੀ ਤੂੰ ਕਿਹੜੇ ਧਰਮ ਵਾਲਿਆਂ ਜਾਂ ਕਿਹੜੀ ਪਾਰਟੀ ਨਾਲ ਆ ਸਾਰਿਆਂ ਨਾਲ ਇੱਕੋ ਜਿਹਾ ਕਿਦਾਂ ਜਾਂਦਾ ਤੇ ਮੈਂ ਸਮਝਦਾ ਇਹ ਬਹੁਤ ਇੱਕ ਮਾੜੀ ਮੇਰੇ ਖਾਲ ਇਤਿਹਾਸ ਚ ਕਦੇ ਪਹਿਲੀ ਵਾਰੀ ਹੋਈ ਹੋਣੀ ਆ ਫਿਰ ਜਦੋਂ ਵੀ ਸ਼ਤਾਬ ਦੀ ਆਈ ਆ ਇਥੇ ਸੀਨੀਅਰ ਮਿਨਿਸਟਰ ਕਾਂਗਰਸ ਦੇ ਵੀ ਰਹੇ ਆ ਇਥੇ ਸੀਨੀਅਰ ਮਿਨਿਸਟਰ ਕਾਲੀਦਲ ਦੇ ਵੀ ਰਹੇ ਸੇੜ ਤੋੜ ਯਤਨ ਕਰਦੇ ਰਹੇ ਹਰ ਇੱਕ ਸ਼ਤਾਬ ਦੀ ਲਈ ਪਰ ਐਤ ਕੀ ਦਾ ਜਦੋਂ ਇਹਨਾਂ ਨੇ ਪਾਸੇ ਵੱਟ ਲਿਆ ਬਿ ਸ਼ੋਮਣੀ ਕਮੇਟੀ ਦੇ ਨਾਲ ਸ਼ਾਇਦ ਕੋਈ ਬੈਰ ਹੀ ਕਮਾਉਣ ਵਾਲੀ ਗੱਲ ਹੋਈ ਆ ਇਹਨਾਂ ਦੀ ਪਰ ਇਹ ਸ਼ੋਮਣੀ ਕਮੇਟੀ ਨਾਲ ਨਹੀਂ ਅਸੀਂ ਪ੍ਰਬੰਧ ਕਰਤਾ ਸੀਗੇ ਸ਼ਤਾਬ ਦੀਆਂ ਗੁਰੂ ਸਾਹਿਬਾਨਾਂ ਦੀਆਂ ਸੀ ਉਹਦੇ ਚ ਯੋਗਦਾਨ ਪਾਉਣਾ ਚਾਹੀਦਾ ਸੀ ਉਹਨਾਂ ਦੀ ਫਿਲਮਾਂ ਨੇ ਆਪਾਂ ਵਿਰੋਧਤਾ ਕਰਦੇ ਰਹਿੰਨੇ ਆ ਪੰਜਾਬ ਦੇ ਵਿੱਚ ਫਿਲਮਾਂ ਰੁਕ ਜਾਂਦੀਆਂ ਨੇ ਪਰ ਬਾਹਰ ਲੱਗ ਜਾਂਦੀਆਂ ਨੇ ਐਮਐਸਜੀ ਫਿਲਮ ਵੀ ਸੀ ਆਪਾਂ ਪੂਰਾ ਉਹਦਾ ਵਿਰੋਧ ਕੀਤਾ ਪੰਜਾਬ 'ਚ ਨੇ ਲੱਗੀ ਪਰ ਬਾਹਰ ਚੱਲ ਗਈ ਜੇ ਐਮਰਜੈਂਸੀ ਫਿਲਮ ਪੰਜਾਬ 'ਚ ਨਾਲ ਲਾ ਕੇ ਬਾਹਰ ਚੱਲ ਕੇ ਰਿਲੀਜ਼ ਹੋ ਜਾਂਦੀ ਆ ਉਹਦਾ ਕੀ ਤਰ੍ਹਾਂ ਚਲੋ ਬਾਹਰਲੇ ਸਿੱਖ ਵੀ ਇਸ ਗੱਲ ਤੋਂ ਅਵੇਰਿਆ ਅਸੀਂ ਨਹੀਂ ਇੱਥੇ ਵੇਰ ਜਿਹੜੇ ਦਿੱਲੀ 'ਚ ਆ ਕੇ ਤੇ ਹੋਰ ਸਟੇਟਾਂ ਦੇ ਵਿੱਚ ਵੀ ਬੈਠੇ ਆ ਉਹ ਵੀ ਸਾਰੇ ਇਸ ਗੱਲ ਤੋਂ ਅਵੇਰਿਆ ਤੇ ਅਸੀਂ ਉਹਨਾਂ ਨੂੰ ਵੀ ਪ੍ਰੇਰਨਾ ਕਰਾਂਗੇ ਭਈ ਦਿੱਕਤ ਕੀ ਆ ਦਿਕਤ ਇਹ ਆਉਂਦੀ ਆ ਕਿ ਜਿਸਲੇ ਕੋਈ ਸਿੱਖ ਇਸ਼ੂ ਆਉਂਦਾ ਉਹਨੂੰ ਬਕਰਾ ਟਰੀਟ ਕੀਤਾ ਜਾਂਦਾ ਉਹ ਜ਼ਖਮ ਦੇਣ ਵਾਲੇ ਵੀ ਜਿਹੜੇ ਭਾਵੇਂ ਕੋਈ ਸੀਨ ਹੋਣ ਉਹ ਜ਼ਰੂਰ ਅੰਕਿਤ ਕਰਨਗੇ ਤੇ ਅਸੀਂ ਤਾਂ ਇਹਨੂੰ ਕਿਹਾ ਕਿ ਸਮੁੱਚੇ ਤੌਰ ਤੇ ਸਾਰੀਆਂ ਧਾਰਮਿਕ ਜਨੀਆਂ ਵੀ ਫਿਲਮਾਂ ਉਹ ਜੇ ਕਿਸੇ ਵੀ ਧਰਮ ਨਾਲ ਸੰਬੰਧਿਤ ਆ ਤੇ ਉਹਨਾਂ ਦਾ ਇੱਕ ਪੈਨਲ ਬਣਾ ਲਓ ਸਿੱਖ ਧਰਮ ਵਾਲਿਆ ਸਿੱਖਾਂ ਦਾ ਪੈਨਲ ਲੈ ਲਓ Hindu ਧਰਮ ਦਾ Hindu ਪੈਨਲ ਲੈ ਲਓ ਕੋਈ ਮੁਸਲਮਾਨਾਂ ਦਾ ਉਹਨਾਂ ਲੈ ਲਓ ਕਿਸੇ ਹੋਰ ਧਰਮ ਦਾ ਉਹਨਾਂ ਲੈ ਲਓ ਖਲਵਾੜਦਾ ਨਾ ਕਰੋ ਤੇ ਜੇ ਆਪਾਂ ਖਲਵਾੜ ਕਰਦੇ ਆਂ ਡੰਮੀ ਜਿਹਾ ਕਰੈਕਟਰ ਤਖਾਲ ਕੇ ਸਿੱਖ ਦੀ ਦਤਾਰ ਕਿਸੇ ਤਰ੍ਹਾਂ ਦੀ ਜਾਂ ਹੋਰ ਤੇ ਉਹ ਫੇਰ ਇੱਕ ਖਲਵਾੜ ਕਰਨ ਵਾਲੀ ਗੱਲ ਹੀ ਆ ਸੋ ਇਸ ਕਰਕੇ ਇਹਨਾਂ ਨੂੰ ਚਾਹੀਦਾ ਆ ਭਈ ਇਹ ਇਹ ਤੇ ਤਰੰਤ ਲਗਾਮ ਲਾਉਣ ਇਹ ਜਿਹੜੀ ਫਿਲਮਾਂ ਚੱਲਣਾਂ ਨਾ ਦਿੱਤੀ ਜਾਵੇ ਤੁਸੀਂ ਲੋਕਾਂ ਨੂੰ ਵੀ ਅਪੀਲ ਕਰ ਸਕਦੇ ਹੋ ਕਿ ਇਹ ਫਿਲਮ ਨਾ ਵੇਖਣ ਤਾਂ ਕਿ ਜਿਹੜੇ ਲੋਕੀ ਫਿਲਮ ਵੇਖਣ ਵਾਸਤੇ ਨਾ ਜਾਣਗੇ ਤਾਂ ਕੋਈ ਉਹ ਡਰਾਮ ਹੋ ਜੇਗੀ ਨਾ ਉਹਦੇ ਪੈਸੇ ਜੁੜਨਗੇ ਤੇ ਆਉਣ ਵਾਲੇ ਸਮੇਂ 'ਚ ਨਾ ਹੀ ਕੋਈ ਉਹ ਜੀ ਫਿਲਮ ਬਣਾਉਣ ਦਾ ਅਸੀਂ ਯਤਨ ਕਰੇਗਾ ਕਿਉਂਕਿ ਟੋੜ ਦੇ ਟੋੜੀ ਜਿਹੜੀ ਆਵਾਜ਼ ਹੈ ਉਹ ਵਿਦੇਸ਼ਾਂ ਤੱਕ ਪਹੁੰਚ ਰਹੀ ਹੈ ਤੁਹਾਨੂੰ ਸਾਰੇ ਲੋਕ ਦੇਖ ਰਹੇ ਨੇ ਤੁਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਸਿੱਖ ਕੌਮ ਨੂੰ ਅਪੀਲ ਕਰਨਾ ਚਾਹੁੰਦੇ ਹੋ ਅਸੀਂ ਤਾਂ ਦੇਖੋ ਤੁਸੀਂ ਤਾਂ ਦੇਖਣ ਦੀ ਗੱਲ ਕਰਦੇ ਅਸੀਂ ਤਾਂ ਕਹਿੰਦੇ ਦੇਖਣ ਤੱਕ ਦੀ ਨੌਬਤੇ ਨਾ ਆਵੇ ਇਹਦੇ ਤਰੰਤ ਜਿਹੜਾ ਬੈਨ ਲਾਉਣਾ ਚਾਹੀਦਾ ਆ ਇਹ ਅਸੀਂ ਵਿਦੇਸ਼ਾਂ ਦੀ ਗੱਲ ਕਰਦੇ ਨੇ ਵਿਦੇਸ਼ਾਂ ਦੇ ਵਿੱਚ ਵੀ ਸਿੱਖ ਜਿਹੜੇ ਆ ਉਹ ਵੀ ਆਪਣਾ ਇਸ ਗੱਲ ਤੋਂ ਵਿਰੋਧ ਸਾਰੇ ਹੀ ਕਿਉਂਕਿ ਦੇਖੋ ਇੱਕ ਗੱਲ ਤਾਂ ਹੈਗੀ ਆ ਕੋਈ ਬੰਦਾ ਕੁਛ ਕਰੀ ਜਾਵੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਇੱਕ ਸਿੱਖ ਇਮਜ ਆ ਸਿੱਖ ਹੀਰੋ ਆ ਉਹਨਾਂ ਦੇ ਨਾਂ ਦੇ ਉੱਤੇ ਜਿਹੜੇ ਕੋਈ ਵੀ ਬੰਦਾ ਕਿਸੇ ਕਿਸਮ ਦਾ ਵੀ ਖਲਵਾਰ ਕਰਦਾ ਤੇ ਸਾਕ ਸਿੱਖ ਦੇਸ਼ 'ਚ ਬੈਠਾ ਵਿਦੇਸ਼ 'ਚ ਬੈਠਾ ਆ ਉਹ ਪਾੜਕਦਾ ਤਾਂ ਹੈਗਾ ਹੀ ਤੋ ਮੈਂ ਤਾਂ ਕਹਿੰਦਾ ਦੇਖਣ ਤੱਕ ਨਾ ਉਤਾਬਈ ਨਾ ਸਰਕਾਰ ਆਪੇ ਪਿੱਛੇ ਨੂੰ ਹਟ ਜਾਏ ਬਹੁਤ ਬਹੁਤ ਧੰਨਵਾਦ